ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰਦੇ ਹਾਂ ਮਹਾਨ ਨਗਰ ਕੀਰਤਨ ਦੇ, ਜੋ ਕਿ ਅੱਜ ਬਲਾਲੇ ਬੜੀ ਧੂਮਧਾਮ ਤੇ ਬੜੀ ਸ਼ਰਧਾ ਦੇ ਨਾਲ ਸੰਗਤਾਂ ਹਰ ਇੱਕ ਸਾਲ ਬਾਬਾ ਜੀ ਦੇ ਦਰ ਤੇ ਆ ਕੇ ਮੱਥਾ ਟੇਕਦੀਆਂ ਨੇ। ਜੋ ਵੀ ਉਹਨਾਂ ਦੀਆਂ ਮਨ ਦੀਆਂ ਮਨੋਕਾਮਨਾ ਹੁੰਦੀਆਂ ਨੇ, ਬਾਬਾ ਜੀ ਉਹਨਾਂ ਦੀਆਂ ਮਨ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ।
ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਦੇ ਮੁਖ ਉਜਲੇ ਕੇਤੀ ਛੁੱਟੀ ਨਾਲ। ਹਰੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਦੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਧੰਨ ਧੰਨ ਬਾਬਾ ਹਸਤ ਲਾਲ ਜੀ। ਗਿਆਨੀ ਗਿਆਨ ਸਿੰਘ ਜੀ ਤਵਾਰੀਖ ਗੁਰੂ ਖਾਲਸਾ ਜੀ ਵਿੱਚ ਸਪਸ਼ਟ ਕਰਦੇ ਹਨ ਕਿ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਆਪਣੇ ਪਵਿੱਤਰ ਚਰਨ ਦੁਆਰਾ ਇਸ ਨਗਰ ਵਿੱਚ ਪ੍ਰਵੇਸ਼ ਕੀਤਾ। ਉਸ ਸਮੇਂ ਗੁਰੂ ਜੀ ਦੇ ਨਾਲ ਬਾਬਾ ਜੀ ਸਨ। ਪਿੰਡ ਲੱਲ ਕਲਾਂ ਵਿਖੇ ਗੁਰੂ ਜੀ ਦੇ ਨਾਲ ਬਾਬਾ ਜੀ ਦੀ ਸ਼ਾਦੀ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਲੜਕੀ ਨਾਲ ਕੀਤੀ। ਅੱਗੇ ਤੋਂ ਬਾਬਾ ਜੀ ਦੇ ਸਿਰ ਤੇ ਮਿਹਰਾਂ ਦੀ ਬਖਸ਼ਿਸ਼ ਕੀਤੀ, ਵਰ ਦਿੱਤੇ। ਸਮੇਂ ਦੀ ਹਕੂਮਤ ਨੇ ਆਪ ਜੀ ਨੂੰ ਇੱਕ ਅਨਿਆਨੀ ਨਾਂ ਦੇਣ ਦੇ ਜੁਰਮ ਵਿੱਚ ਗ੍ਰਿਫਤਾਰ ਕੀਤਾ। ਨੂੜ ਕੇ ਕੀੜਿਆਂ ਦੇ ਭੌਣ ਤੇ ਸੁੱਟਿਆ, ਡੰਡਾ ਬੇੜੀ ਲਾਈ, ਬੋਝਾ ਚੁੱਕਣ ਦਾ ਹੁਕਮ ਹੋਇਆ। ਪੁਲਿਸ ਅਫਸਰ ਬਹੁਤ ਸਖਤ ਸੀ। ਜਲੂਸ ਕੱਢਿਆ, ਇਹ ਵੇਖ ਕੇ ਹੈਰਾਨ ਹੋਇਆ ਕਿ ਬੋਝਾ ਸਿਰ ਤੋਂ ਸਵਾ ਹੱਥ ਉੱਚਾ ਜਾ ਰਿਹਾ ਹੈ। ਬਾਬਾ ਜੀ ਤੋਂ ਉਸ ਅਫਸਰ ਨੇ ਮਾਫੀ ਮੰਗੀ, ਬਾਬਾ ਜੀ ਦੇ ਚਰਨੀਂ ਡਿੱਗ ਪਿਆ। ਬਾਬਾ ਜੀ ਨੇ ਸਰਾਪ ਦਿੱਤਾ ਕਿ ਪਿੰਡ ਵਿੱਚ ਤਰਖਾਣ ਸੁੱਖ ਦੀ ਨੀਂਦ ਨਹੀਂ ਸੌ ਸਕੇਗਾ, ਪਿੰਡ ਥੇਹ ਬਣ ਜਾਵੇਗਾ। ਪਿੰਡ ਦਾ ਹੀ ਜ਼ਿਮੀਂਦਾਰ, ਜਿਸ ਨੂੰ ਬਾਬਾ ਬੇਗਾ ਕਹਿੰਦੇ ਸਨ, ਆਪ ਜੀ ਦੀ ਥਾਂ ਢਾਲ ਦਿੱਤੀ। ਮਿੰਨਤਾਂ ਤਰਲੇ ਕੀਤੇ ਗਏ। ਬਾਬਾ ਜੀ ਤੋਂ ਮਾਫੀ ਮੰਗੀ ਗਈ। ਬਾਬਾ ਜੀ ਨੇ ਕਿਹਾ, ਜੋ ਬਚਨ ਨਿਕਲ ਗਏ ਪੂਰੇ ਹੋਣਗੇ, ਅਸੀਂ ਹੁਣ ਇੱਥੇ ਨਹੀਂ ਰਹਾਂਗੇ। ਪਰ ਬੇਗਾ ਜੀ, ਤੁਸੀਂ ਮੇਰੀ ਬਹੁਤ ਸੇਵਾ ਕੀਤੀ। ਜੋ ਇਸ ਅਸਥਾਨ ਦੀ ਸੇਵਾ ਧੂਪ ਬੱਤੀ ਕਰੇਗਾ, ਮਨ ਕਰਕੇ ਸ਼ਰਧਾ ਦੇ ਨਾਲ ਸੇਵਾ ਕਰੇਗਾ, ਉਸ ਦੀਆਂ ਸਾਰੀਆਂ ਮਨ ਦੀਆਂ ਮਨੋਕਾਮਨਾ, ਉਹਨਾਂ ਦੀਆਂ ਸਾਰੀਆਂ ਆਸਾਂ ਪੂਰੀਆਂ ਹੋਣਗੀਆਂ। ਬਾਬਾ ਜੀ ਇੱਥੋਂ ਭਦੌੜ, ਜੋ ਕਿ ਸੰਗਰੂਰ ਜ਼ਿਲ੍ਹੇ ਵਿੱਚ ਹੈ, ਪੰਜਾਬ ਰਾਜੇ, ਉੱਥੇ ਵੀ ਆਪ ਜੀ ਦੇ ਕਈ ਅਜ਼ਮਤਾਂ ਦਿਖਾਈਆਂ, ਨਾਮ ਸਿਮਰਨ ਦਾ ਉਪਦੇਸ਼ ਦਿੱਤਾ। ਉੱਥੇ ਹੀ ਸਰੀਰ ਰੂਪੀ ਚੋਲਾ ਛੱਡਿਆ, ਸਦਾ ਲਈ ਅਮਰ ਹੋ ਗਏ। ਉਦੋਂ ਤੋਂ ਹੀ ਹਰ ਸਾਲ ਆਪ ਜੀ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ। ਸੰਗਤਾਂ ਦੂਰੋਂ ਦੂਰੋਂ ਆ ਕੇ ਬਾਬਾ ਜੀ ਦੇ ਇਸ ਅਸਥਾਨ ਤੇ ਮੱਥਾ ਟੇਕਦੀਆਂ ਨੇ, ਅਰਦਾਸਾਂ ਕਰਦੀਆਂ ਨੇ। ਬਾਬਾ ਜੀ ਸੇਵਕਾਂ ਦੇ ਕਾਰਜ ਪੂਰੇ ਕਰਦੇ ਹਨ। ਇਹ ਸੀ ਬਾਬਾ ਹਸਤ ਲਾਲ ਜੀ ਦਾ ਇਤਿਹਾਸ। ਇਤਿਹਾਸ ਪਰਖਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ ਗੁਰਦੁਆਰਾ ਗੁਰੂਸਰ ਸਾਹਿਬ ਲੱਲ ਕਲਾਂ ਵਿਖੇ ਆ ਕੇ ਵੇਖਿਆ ਜਾ ਸਕਦਾ ਹੈ।
ਆਪਾਂ ਉਸ ਚੋਟੀ ਦੇ ਰਾਗੀ ਢਾਡੀ ਕਵੀ ਮਯੂਜ਼ੀਸ਼ੀਅਨ ਬੁਲਾਏ ਹੋਏ ਨੇ। ਲਾਹਾ ਲੈਣਾ ਹੈ ਬਾਬਾ ਜੀ ਦੇ ਦਰਬਾਰ ਸਾਹਿਬ ਨੂੰ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਆਓ ਸ੍ਰੀ ਰਹਿਰਾਸ ਸਾਹਿਬ ਜੀ ਦੀਵਾਨ ਦੇ ਪਾਠ ਆਰੰਭ ਹੋਣ ਲੱਗੇ ਨੇ। ਦੁਪਹਿਰ ਦੇ ਦੀਵਾਨ ਦੀ ਸਮਾਪਤੀ ਤੇ ਜੈਕਾਰਾ ਛੱਡ ਦਿਓ। ਬੋਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਬਾਰੇ ਆਪਣੇ ਸੁਝਾਅ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੇਰੀ ਆਉਣ ਵਾਲੀਆਂ ਵੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਮੈਂ ਤੁਹਾਡਾ ਆਪਣਾ Rampal Singh news and vlog YouTube channel. ਜੇਕਰ ਕਿਸੇ ਨੇ ਧਾਰਮਿਕ ਪ੍ਰੋਗਰਾਮ, ਦੀਵਾਨ, ਨਗਰ ਕੀਰਤਨ ਲਾਈਵ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਮੋਬਾਈਲ ਨੰਬਰ 6280512100 ਤੇ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।